ਫਿਲੌਰ ਵਿਖੇ ਅਕਸਰ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਮਨੀ ਚੇਂਜਰ ਦੀ ਇੱਕ ਦੁਕਾਨ ਦੇ ਉੱਪਰ ਤਿੰਨ ਲੁਟੇਰੇ ਆਏ, ਜਿਨ੍ਹਾਂ ਵਿੱਚੋਂ ਉਹਨਾਂ ਦੇ ਦੱਸਣ ਮੁਤਾਬਕ ਇੱਕ ਲੁਟੇਰਾ ਬਾਹਰ ਖੜ੍ਹਾ ਰਿਹਾ ਤੇ ਦੋ ਜਣੇ ਅੰਦਰ ਮੂੰਹ ਬੰਨ੍ਹ ਕੇ ਆ ਗਏ ਤੇ ਜਿਨ੍ਹਾਂ ਨੇ ਉਸ ਲੜਕੀ ਤੋਂ ਪੈਸੇ ਦੀ ਮੰਗ ਕੀਤੀ ਕਿ ਜੋ ਕੁਝ ਵੀ ਪੈਸਾ ਹੈ ਸਾਨੂੰ ਇੱਥੋਂ ਕੱਢ ਕੇ ਦੇ ਦੇ। ਲੇਕਿਨ ਉਸ ਲੜਕੀ ਨੇ ਜਦੋਂ ਵਿਰੋਧ ਕੀਤਾ ਕਿ ਮੈਂ ਤੁਹਾਨੂੰ ਕੋਈ ਵੀ ਪੈਸਾ ਨਹੀਂ ਦੇ ਸਕਦੀ, ਤਾਂ ਉਸ ਲੜਕੀ ਦੇ ਉਹਨਾਂ ਨੇ ਦਾਤ ਮਾਰਨੇ ਸ਼ੁਰੂ ਕਰ ਦਿੱਤੇ। ਲੜਕੀ ਦੇ ਦੱਸਣ ਮੁਤਾਬਕ ਤਿੰਨ ਵਿਅਕਤੀ ਮੋਟਰਸਾਈਕਲ ਤੇ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਅੰਦਰ ਬਾਹਰ ਖੜਾ ਰਿਹਾ ਸੀ। ਜੋ ਘਟਨਾ ਸੀ, ਇਹ ਸੀਸੀ ਫੁਟੇਜ ਕੈਮਰੇ ਦੇ ਵਿੱਚ ਕੈਦ ਹੋ ਗਈ। ਤੁਸੀਂ ਦੇਖ ਰਹੇ ਹੋ ਕਿ ਦੋ ਵਿਅਕਤੀ ਦੇਖੋ ਅੰਦਰ ਆ ਰਹੇ ਨੇ, ਪਹਿਲਾਂ ਇੱਧਰ ਉੱਧਰ ਕੁਝ ਦੇਖ ਰਹੇ ਨੇ ਔਰ ਲੜਕੀ ਦੇ ਆਂਦੇ ਪਹਿਲਾਂ ਉਸ ਨੂੰ ਡਰਾਇਆ ਜਾ ਰਿਹਾ ਹੈ, ਧਮਕਾਇਆ ਜਾ ਰਿਹਾ ਹੈ। ਜਦੋਂ ਉਸਨੇ ਪੈਸੇ ਦੇਣ ਤੋਂ ਇਨਕਾਰੀ ਕੀਤੀ ਤਾਂ ਉਸ ਦੇ ਮੂੰਹ ਤੇ ਵੀ ਹੱਥ ਰੱਖਿਆ ਗਿਆ ਔਰ ਉਸ ਦੇ ਜਿਹੜੇ ਆ ਦਾਤਰ ਮਾਰਨੇ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਔਰ ਉਸ ਦੀ ਬਾਂਹ ਦੇ ਉੱਪਰ ਦਾਤਰ ਲੱਗੇ ਤੇ ਲੜਕੀ ਨੇ ਦਵਾ ਦਵ ਉੱਠ ਕੇ ਜਿਹੜਾ ਆ ਕਿ ਪਹਿਲਾਂ ਦੁਕਾਨ ਦੇ ਮਾਲਕ ਨੂੰ ਇਹ ਫੋਨ ਕੀਤਾ ਤੇ ਥਾਣੇ ਵਿੱਚ ਰਪਟ ਲਿਖਾਈ ਜਾ ਚੁੱਕੀ ਹੈ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਕਰ ਦੋ। ਬਸ ਪਰੇ ਹੱਥ, ਹੱਥ ਪਰੇ ਕਰੋ। ਬਸ ਠੀਕ ਹੈ। ਹਾਂ, ਹੱਥ ਨਾ ਕਰੋ।
ਬਹੁਤ ਜਲਦੀ ਦੇ ਮਾਰ ਪੈਂਦੇ।
2 ਮਿੰਟ ਰੁਕੋ। 2 ਮਿੰਟ ਰੁਕੋ, ਛੱਡ ਦੇ, ਚੱਲੀ।
ਡਰ ਗਈ ਕੁੜੀ ਵਿਚਾਰੀ।
ਫੇਰ ਆ ਗਿਆ।
ਨਹੀਂ, ਉਹ ਰਿੰਕੂ ਆਇਆ ਹੁਣ।
ਮੈਮ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸ਼ਾਨੂ ਆ।
ਕਿਹੜੀ ਦੁਕਾਨ ਤੇ ਤੁਸੀਂ ਕੰਮ ਕਰਦੇ ਹੋ?
SK trader.
ਅੱਜ ਕੀ ਹੈਪਨ ਹੋਇਆ ਇੱਥੇ?
ਮੁੰਡੇ ਆਏ ਦੋ ਅੰਦਰ, ਇੱਕ ਜਣਾ ਬਾਹਰ ਖੜਾ ਸੀ, ਦੋ ਜਣੇ ਅੰਦਰ ਆਏ। ਉਹਨਾਂ ਨੇ ਦਾਤ ਦਿਖਾਇਆ ਮੈਨੂੰ, ਕਹਿੰਦੇ ਕੱਢ ਦੇ ਜੋ ਹੈਗਾ ਤੁਹਾਡੇ ਕੋਲ।
ਅੱਛਾ।
ਹਾਂਜੀ।
ਫਿਰ ਕਿੰਨੇ ਪੈਸੇ ਲੈ ਕੇ ਗਏ?
35,000 ਲੈ ਗਏ ਉਹ।
35,000?
ਹਾਂਜੀ।
ਕੋਈ ਵੈਪਨ ਵਗੈਰਾ ਵੀ ਦਿਖਾਇਆ ਤੁਹਾਨੂੰ ਨਹੀਂ?
ਦਾਤ ਦਿਖਾਇਆ, ਹਾਂਜੀ।
ਦਾਤ ਦਿਖਾਇਆ ਨਾ?
ਹਾਂਜੀ।
ਦੋ ਤਿੰਨ ਜਣੇ ਸੀਗੇ ਉਹ ਕੋਲ?
ਹਾਂਜੀ, ਤਿੰਨ ਜਣੇ ਸੀ, ਦੋ ਜਣੇ ਅੰਦਰ ਆਏ ਉਹ।
ਮਾਰਿਆ ਤਾਂ ਨਹੀਂ ਤੁਹਾਡੇ ਨੂੰ ਕੁਝ?
ਮਾਰਿਆ ਵੀ ਉਹਨਾਂ ਨੇ ਮੇਰੇ।
ਮਾਰਿਆ?
ਹਾਂਜੀ।
ਠੀਕ ਆ, ਤੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਜਾਂ ਪਹਿਲਾਂ ਤੁਸੀਂ ਮਾਲਕ ਨੂੰ ਸੱਦਿਆ ਵੇ?
ਮੈਂ ਪਹਿਲਾਂ ਫੋਨ ਹੀ ਕਰਿਆ ਇਹਨਾਂ ਨੂੰ, ਭਾਜੀ ਉਹਨਾਂ ਨੂੰ।
ਓਨਰ ਨੂੰ ਨਾ, ਰਵੀ ਭਾਜੀ ਨੂੰ?
ਹਾਂਜੀ।
ਪੁਲਿਸ ਆ ਗਈ ਮੌਕੇ ਤੇ ਨਾ?
ਹਾਂਜੀ।
ਓਕੇ, ਠੀਕ ਆ। ਰਵੀ ਭਾਜੀ, ਤੁਹਾਡੀ ਮਨੀ ਚੇਂਜਰ ਦੀ ਦੁਕਾਨ ਤੇ ਅੱਜ ਦੁਪਹਿਰੇ ਲੁੱਟ ਖੋਹ ਹੋਈ ਹੈ, ਸਾਨੂੰ ਪਤਾ ਲੱਗਾ, ਮੌਕੇ ਤੇ ਪੁਲਿਸ ਵੀ ਆਈ ਹੈਗੀ ਆ। ਸਰ, ਕਿੰਨੇ ਕੁ ਪੈਸੇ ਦੀ ਲੁੱਟ ਹੋਈ ਸਰ?
ਭਾਜੀ, ਮੈਂ ਰਵੀ ਖੋਸਲਾ ਬੋਲ ਰਿਹਾ ਹੈਗਾ। ਸਾਡੀ ਲੱਕੜ ਮੰਡੀ ਵਿੱਚ ਮਨੀ ਚੇਂਜਿੰਗ ਦੀ ਦੁਕਾਨ ਹੈਗੀ ਆ SK trader ਦੇ ਨਾਮ 'ਤੇ।
ਜੀ।
ਕੋਈ ਤਕਰੀਬਨ 1:30 ਵਜੇ ਦਾ ਟਾਈਮ ਸੀਗਾ। ਸਾਡੇ ਕੰਮ ਕਰਨ ਵਾਲੇ ਇੱਕ ਲੜਕੀ ਰੱਖੀ ਹੋਈ, ਉਹਦਾ ਨਾਮ ਹੈਗਾ ਸ਼ਾਨੂ।
ਜੀ।
ਉਹ ਬੈਠੀ ਸੀ ਇਕੱਲੀ, ਗੱਲੇ ਵਿੱਚ ਕੋਈ ਨੀਅਰ ਅਬਾਊਟ 35,000 ਰੁਪਈਆ ਪਿਆ ਸੀਗਾ, ਜਿਹੜਾ ਉਹ ਲੁੱਟ ਕੇ ਲੈ ਗਏ।
ਜੀ। ਠੀਕ ਆ।
ਉਹ ਲੜਕੀ ਦੇ ਦੱਸਣ ਮੁਤਾਬਕ ਸੀਗਾ ਕਿ ਤਿੰਨ ਬੰਦੇ ਸੀਗੇ, ਮੋਟਰਸਾਈਕਲ ਤੇ ਆਏ, ਇੱਕ ਬਾਹਰ ਮੋਟਰਸਾਈਕਲ ਤੇ ਖੜਾ ਰਿਹਾ, ਦੋ ਜਣੇ ਅੰਦਰ ਆਏ।
ਜੀ। ਠੀਕ ਆ।
ਇੱਕ ਨੇ ਆਂਦੇ ਹੀ ਦਾਤ ਕੱਢ ਲਿਆ, ਦੋ ਵਾਰ ਉਹ ਕੁੜੀ ਦੇ ਉੱਤੇ ਉਹਨੇ ਅਟੈਕ ਕੀਤਾ ਮਾੜਾ ਮਾੜਾ, ਉਹਦੇ ਸੱਟ ਤੋਂ ਬਚ ਗਈ, ਪਰ ਉਹ ਪੈਸੇ ਗੱਲੇ ਵਿੱਚੋਂ ਕੱਢ ਕੇ ਤਾਂ ਲੈ ਗਏ।
ਜੀ। ਠੀਕ ਆ, ਤੇ ਪੁਲਿਸ ਕੰਪਲੇਂਟ ਕੀਤੀ
ਅਸੀਂ ਉਸ ਵੇਲੇ ਪੁਲਿਸ ਕੰਪਲੇਂਟ ਕੀਤੀ ਤਾਂ ਪੁਲਿਸ ਮੌਕੇ ਤੇ ਆ ਗਈ। ਉਹਨਾਂ ਨੇ ਲੜਕੀ ਦੇ ਬਿਆਨ ਲੈ ਲਏ ਹੈਗੇ ਆ ਤੇ ਉਹ ਅੱਗੇ ਦੀ ਕਾਰਵਾਈ ਉਹ ਆਪ ਦੇਖਣਗੇ ਕਿ ਕੌਣ ਸੀ ਬੰਦੇ, ਕਿਸ ਤਰ੍ਹਾਂ।
ਜੀ। ਤੁਹਾਡੀ ਦੁਕਾਨ ਦੇ ਅੰਦਰ CCTV ਕੈਮਰੇ ਲੱਗੇ ਆ ਸਾਰੇ, ਉਹ ਕੈਪਚਰ ਵੀ?
ਸਾਡੇ CCTV ਕੈਮਰੇ ਲੱਗੇ ਹੋਏ ਆ ਦੁਕਾਨ ਦੇ ਅੰਦਰ, ਉਹ ਸਾਰੇ ਅਸੀਂ ਚੈੱਕ ਕਰਵਾ ਦਿੱਤੇ ਆ ਉਹਨਾਂ ਨੂੰ ਤੇ ਉਹਨਾਂ ਨੇ ਦੇਖ ਲਿਆ ਹੈਗਾ ਤੇ ਸਾਰੀ ਕਲੂ ਲੈ ਲਿਆ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਹੈਗੀ ਆ ਕਿ ਇਹ ਬੰਦੇ ਇਹੋ ਜਿਹਾ ਲੁੱਟ ਖੋਹ ਕਰਦੇ ਆ, ਇਹਨੂੰ ਫੜਿਆ ਜਾਵੇ ਤਾਂ ਕਿ ਜਿਹੜੇ ਵਪਾਰੀ ਬੰਦੇ ਕੰਮ ਕਰਨ ਵਾਲੇ ਹੈਗੇ ਆ, ਉਹ ਆਪਣੇ ਕੰਮ ਨੂੰ ਕਰ ਸਕਣ, ਨਹੀਂ ਤਾਂ ਡਰ ਦੇ ਮਾਹੌਲ ਦੇ ਵਿੱਚ ਕੰਮ ਵੀ ਕਰਨਾ ਬੜਾ ਔਖਾ ਹੈ।
ਠੀਕ ਹੈ। ਹੋਰ ਕਿਤੋਂ? ਸੁਰਿੰਦਰ ਸਰ, ਲੱਕੜਾ ਮੰਡੀ ਫਿਲੌਰ ਵਿੱਚ ਜਿਹੜੀ SK money change ਦੀ ਦੁਕਾਨ ਹੈਗੀ ਆ, ਉੱਥੇ ਲੁੱਟ ਖੋਹ ਹੋਈ ਆ। ਤੁਸੀਂ ਮੌਕੇ ਤੇ ਆਏ ਸਰ, ਕਿੰਨੇ ਪੈਸੇ ਦੀ ਲੁੱਟ ਖੋਹ ਹੋਈ ਆ? ਕੋਈ ਵਿਅਕਤੀ ਇੰਜਰਡ ਤਾਂ ਨਹੀਂ ਹੋਇਆ?
ਕਰੀਬ 1-1:30 ਵਜੇ ਦੀ ਗੱਲ ਆ, ਸਾਨੂੰ ਕਾਲ ਆਈ ਸੀ ਵੀ SK money change ਤੇ ਕੋਈ ਵਾਰਦਾਤ ਹੋਈ ਆ, ਖੋਹ ਕਰਕੇ ਲੈ ਕੇ ਗਏ ਆ।
ਜੀ। ਜੀ।
ਮੈਂ ਹੁਣ ਮੌਕੇ ਤੇ ਪਹੁੰਚਿਆ, ਕੁੜੀ ਤੋਂ ਬਿਆਨ ਕਲਮਬੰਦ ਕਰ ਰਹੇ ਆ, ਜੋ ਵੀ ਤਫਤੀਸ਼ ਦਾ ਤੱਥ ਸਾਹਮਣੇ ਆਏਗਾ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਕਿੰਨੇ ਪੈਸੇ ਲੁੱਟ ਖੋਹ ਹੋਈ ਹੈ?
35,000 ਦੱਸਿਆ।
ਠੀਕ ਹੈ, ਜਦੋਂ ਲੁੱਟ ਖੋਹ ਹੋਈ ਸਰ ਦੁਕਾਨ ਤੇ ਕਿੰਨੇ ਬੰਦੇ ਮੌਜੂਦ ਸੀ ਸਰ?
ਇਕੱਲੀ ਲੜਕੀ ਸੀ ਜੋ ਦੱਸਿਆ।
ਇਕੱਲੀ ਲੜਕੀ ਸੀਗੀ?
ਹਾਂ, ਜੋ ਦੱਸਣ ਦੇ ਮੁਤਾਬਕ ਇਕੱਲੀ ਲੜਕੀ ਸੀ। ਉਸ ਤੋਂ ਬਾਅਦ ਉਹਦੇ ਨਾਲ ਮੁੰਡਾ ਕੰਮ ਦੁਕਾਨ ਤੇ ਕੰਮ ਕਰਦਾ, ਉਹਨੂੰ ਫੋਨ ਕਰਕੇ ਬੁਲਾਇਆ।
ਠੀਕ ਆ, ਲੁੱਟ ਖੋਹ ਕਰਨ ਵਾਲੇ ਕਿੰਨੇ ਸਰ?
ਦੋ ਸੀ, ਜੋ ਲੜਕੀ ਦੱਸਦੀ ਵੀ ਦੋ ਸੀ ਤੇ ਇੱਕ ਬਾਹਰ ਖੜਾ ਸੀ, ਤਿੰਨ ਜਣੇ ਸੀ।
ਠੀਕ ਆ, ਕੋਈ ਵੈਪਨ ਵਗੈਰਾ ਤਾਂ ਨਹੀਂ ਦਿਖਾਇਆ ਬੱਚੇ ਨੂੰ ਕੋਈ?
ਦਾਤਰ ਵਗੈਰਾ ਦੱਸ ਰਹੀ ਹੈ।
ਲੜਕੀ ਦੇ ਸੱਟ ਸੁੱਟ ਵੀ ਲੱਗੀ ਹੈਗੀ ਹੈ?
ਹਲੇ ਕਲੀਅਰ ਨਹੀਂ ਹੋਇਆ ਬਿਆਨ।
ਕਲੀਅਰ ਨਹੀਂ ਹੋਇਆ। ਕੀ ਸਰ ਕਾਰਵਾਈ ਸਰ ਕੀ ਕਰ ਰਹੇ ਹੋ ਤੁਸੀਂ?
ਜੋ ਡਾਕਟਰ ਮੁਤਾਬਕ ਜੋ ਬਣਦੀ ਪਰਚਾ ਦਵਾਂਗੇ ਜੀ, ਜੋ ਬਣਦਾ ਕਾਨੂੰਨ ਮੁਤਾਬਕ।
ਓਕੇ।